ਐਂ ਚੰਡ ਕੱਢ ਦੇਣੇ ਆ, ਜਿੱਦਾਂ ਮੈਂ ਆਪਣੇ ਪਿੰਡ ਕੱਢਦੀ ਹੁੰਦੀ ਸੀਗੀ ਨਾ। ਮੰਮੀ ਕਹਿੰਦੇ ਹੁੰਦੇ, "ਤੂੰ ਤਾਂ ਪਤਾ ਨਹੀਂ ਕਿੰਨੀ ਕੁ ਮਿੱਟੀ ਹੂੰਜ ਦਿੰਨੀ ਆਂ।" ਇਹ ਟੈਲਾਂ ਜਿਹੜੀਆਂ ਨਾ ਚਮਕਣ, ਪਤਾ ਲੱਗੇ ਵੀ ਮਨਪ੍ਰੀਤ ਨੇ ਝਾੜੂ ਲਾਇਆ।
ਮਨਪ੍ਰੀਤ। ਹਾਂਜੀ। ਪਕੌੜੇ ਕਿਹੜੇ ਕੱਢੀਏ, ਬ੍ਰੈਡ ਵਾਲੇ ਕਿ ਦੂਜੇ ਕੱਢ ਲਈਏ?
ਨਾ, ਮੰਮੀ ਨੇ ਤੇ ਕੱਲਿਆਂ ਨੇ ਆਉਣਾ ਵਾ।
ਆਹੋ, ਆਉਣਾ
ਤੇ ਤੁਹਾਨੂੰ ਪਤਾ ਫਿਰ ਮੰਮੀ ਦਾ BP ਵੱਧ ਜਾਣਾ।
ਆਹੋ, ਇਹ ਵੀ
ਜਿੱਥੇ ਚਾਹ ਵੀ ਅਸੀਂ ਮਿੱਠੇ ਤੋਂ ਬਿਨਾਂ ਬਣਾਉਣੀ ਆ ਤੇ ਉੱਥੇ ਪਕੌੜੇ ਕੀ ਕਹਿੰਦੇ ਨਾਲ।
ਫੇਰ ਚਾਹ ਫਿਰ ਬਿਸਕੁਟਾਂ ਨਾਲ ਹੀ ਪਿਆ ਦਈਏ।
ਬਿਸਕੁਟ ਨਾਲ ਹੀ ਪਿਆ ਦਾਂਗੇ। ਤੇ ਰੋਟੀ ਪਾਣੀ ਵਧੀਆ ਬਣਾ ਲੈਨੇ ਨਾ, ਰੋਟੀ ਪਾਣੀ ਤੇ ਮੰਮੀ ਨੇ ਖਾ ਹੀ ਲੈਣਾ ਵਾ।
ਆਹੋ, ਉਹ ਤੇ ਖਾ ਲੈਂਦੇ।
ਹਨਾ?
ਹਾਂ।
ਤੇ ਫਿਰ ਉਹ ਚੀਜ਼ ਖਵਾਈ ਦਾ ਵੀ ਕੀ ਕਰਨਾ ਵਾ, ਜਿਹਨਾਂ ਬਿਮਾਰ ਹੀ ਹੋਣਾ।
ਹਾਂ।
ਆਹੋ, ਸਿਹਤ ਵੀ ਜ਼ਰੂਰੀ ਆ। ਤੇ ਮੈਂ ਤਾਂ ਸਕੂਟਰੀ ਲਾ ਕੇ ਰੱਖੀ, ਬਸ ਜਦੋਂ ਫੋਨ ਆ ਗਿਆ ਮੈਂ ਚੱਲ ਜਾਣਾ ਵਾ ਲੈਣ।
ਠੀਕ ਆ, ਫਿਰ ਮੈਂ ਰੋਟੀ ਪਾਣੀ ਦਾ ਕਰ ਲੈਨੀ ਆ ਨਾ।
ਆਹੋ।
ਆਹੋ, ਤੇ ਫਿਰ ਚਾਹ
ਕਰ ਲਓ ਨਾ ਫਿਰ, ਹਨਾ, ਫਿਰ ਮੈਂ ਅਰਮਾਨ ਨਾਲ ਬਹਿ ਕੇ ਤੇ ਗੱਲਾਂ ਬਾਤਾਂ ਕਰਾਂਗੀ।
ਹਾਂ, ਨਹੀਂ, ਮੈਂ ਕਰ ਲੈਨੀ।
ਹਾਂ। ਬੜਾ ਹੀ ਵਧੀਆ ਲੱਗਣ ਡਿਆ ਅੱਜ ਮੰਮੀ ਨੇ ਆਉਣਾ ਵਾ ਤੇ।
ਗੱਡੀ ਵੇਖ ਕਿੰਨੀ ਸੋਹਣੀ ਆ। ਆਹ ਬੜਾ ਰਗੜ ਰਗੜ ਕੇ ਝਾੜੂ ਡਈ ਆ ਫੇਰਨ। ਲੱਗਦਾ ਕਿਸੇ ਨੇ ਆਉਣਾ ਊਣਾ ਹੋਣਾ ਇੱਧਰ ਵੀ। ਕਿੰਨੀ ਜ਼ੋਰਾਂ ਸ਼ੋਰਾਂ ਨਾਲ ਲੱਗੀ ਆ। ਅੱਜ ਤੇ ਭੈਣਾਂ ਦੀਆਂ ਸਲਾਵਾਂ ਹੀ ਬੜੀਆਂ ਹੋਣ ਡਈਆਂ ਆ ਕਿਤੇ। ਮੈਂ ਵੀ ਨਾਲੇ ਟਮਾਟਰ ਲੈ ਆਉਣੀ, ਨਾਲੇ ਸਵਾਦ ਲੈ ਆਉਣੀ ਆ, ਗੱਲਾਂ ਬਾਤਾਂ ਕਰ ਆਉਣੀ 2 ਮਿੰਟ। ਪ੍ਰਾਹੁਣਿਆਂ ਦਾ ਕੀ, ਇਹਨਾਂ ਨੇ ਘੜੀ ਬਹਿ ਹੀ ਜਾਣਾ ਅਜੇ।
ਹਾਏ ਹਾਏ, ਪਿੰਦਰ ਦੀਦੀ ਆ ਗਈ, ਇਹਨੇ ਮੇਰਾ ਟਾਈਮ ਵੇਸਟ ਕਰਾਉਣਾ।
ਮਨਪ੍ਰੀਤ।
ਹਾਂਜੀ ਦੀਦੀ।
ਹਾਏ ਹਾਏ, ਰੁਕ ਜਾ, ਤੂੰ ਤੇ ਪੈਰਾਂ ਤੇ ਹੀ ਝਾੜੂ ਮਾਰੀ ਜਾਨੀ, ਕੀ ਗੱਲ ਹੋਈ?
ਮੈਂ ਨਾ, ਮੈਨੂੰ ਕਾਹਲੀ ਬੜੀ ਓ ਅੱਜ।
ਬੜੀ ਖੁਸ਼ ਆ, ਕੀ ਹੋਇਆ?
ਅੱਜ ਨਾ ਮੰਮੀ ਨੇ ਆਉਣਾ ਈ ਆ।
ਅੱਛਾ, ਮੰਮੀ ਨੇ ਆਉਣਾ ਤੇਰੀ ਨੇ?
ਆਹੋ।
ਮੈਂ ਵੀ ਅੱਗੇ ਵੇਖਣ ਡਈ ਸੀ, ਮੈਂ ਕਿਹਾ ਦੋਵੇਂ ਭੈਣਾਂ ਅੱਜ ਬੜੀਆਂ ਸਲਾਵਾਂ ਕਰਨ ਡਈਆਂ।
ਅੱਛਾ, ਵੇਖ ਲਿਆ ਨਹੀਂ?
ਹੋਰ, ਮੈਂ ਵੇਖ ਲਿਆ ਸੀਗਾ।
ਸਲਾਵਾਂ ਕਾਹਦੀਆਂ ਕਰਨੀਆਂ?
ਹਾਂ।
ਤੁਹਾਨੂੰ ਪਤਾ ਅੱਜ ਕੱਲ ਤੇ ਸਾਰੇ ਬਿਮਾਰੀਆਂ ਦੇ ਮਾਰੇ ਆ।
ਆਹੋ, ਇਹ ਤਾਂ ਹੈ।
ਆਹੋ, ਤੇ ਫਿਰ ਮੇਰੀ ਭਾਬੀ ਤੇ ਕਹਿ ਵੀ ਦਿੰਦੀ ਹੁੰਦੀ ਆ ਵੀ ਕੁੜੀਆਂ ਕੋਲ ਜਾ ਕੇ ਮੰਮੀ ਮਿੱਠਾ ਮੁੱਠਾ ਖਾ ਆਉਂਦੀ, ਬਿਮਾਰ ਹੋ ਜਾਂਦੀ ਆ। ਤੇ ਉਹੀ ਸਲਾਵਾਂ ਚ ਪਏ ਹੀ ਆ ਵੀ ਅੱਜ ਕੱਲ ਹੁਣ ਪ੍ਰਾਹੁਣੇ ਅੱਗੇ ਰੱਖੇ ਕੀ ਬੰਦਾ, ਠੰਡਾ ਵਾ ਤੇ ਉਹ ਨਹੀਂ ਪਿਆ ਸਕਦੇ।
ਹਾਂ, ਇਹ ਤੇ ਹੈਗਾ ਵਾ।
ਤੇ ਚਾਹ ਦੇ ਵਿੱਚ ਬੰਦਾ ਪੁੱਛ ਕੇ ਬਣਾਉਣੀ ਪੈਂਦੀ ਆ ਅੱਜ ਕੱਲ ਵੀ ਮਿੱਠਾ ਪਾਉਣਾ ਕਿ ਨਹੀਂ ਆਹੋ।
ਪਾਉਣਾ ਕਿ ਨਹੀਂ। ਸਹੀ। ਉਹ ਸਾਡੇ ਘਰ ਵੀ ਪ੍ਰਾਹੁਣੇ ਆਏ ਈ।
ਅੱਛਾ।
ਹਾਂ, ਤੇ ਮੈਂ ਤੈਨੂੰ ਪੁੱਛਣ ਆਈ ਸੀ, ਟਮਾਟਰ ਹੈਗੇ ਈ?
ਟਮਾਟਰ?
ਆਹੋ।
ਅਸੀਂ ਤੇ ਮਨਜੋਤ ਨੂੰ ਭੇਜਿਆ ਵਾ ਸਬਜ਼ੀ ਲੈਣ। ਅੱਛਾ। ਅਜੇ ਨਹੀਂ ਆਏ।
ਕੀ ਮੰਗਵਾ ਲਿਆ ਤੂੰ?
ਓਦਾਂ ਇੱਕ ਤੇ ਦਾਲ ਬਣਾਉਣੀ ਆ।
ਹਾਂ।
ਤੇ ਦੂਜਾ ਅਸੀਂ ਕਿਹਾ ਚਲੋ ਟਮਾਟਰ ਟਮੂਟਰ ਲੈ ਆਓ, ਫਿਰ ਸਲਾਦ ਸਲੂਦ ਤੇ ਕੱਟਣਾ ਹੀ ਆ ਨਾ। ਟਮਾਟਰ ਕੱਟਾਂਗੇ, ਗੰਢੇ ਕੱਟਾਂਗੇ, ਖੀਰੇ ਕੱਟਾਂਗੇ।
ਚੱਲ ਮੈਂ ਵੀ ਦੋ ਕੁ ਤੇਰੇ ਵੱਲੋਂ ਹੀ ਫੜ ਲੈ ਜੂੰਗੀ। ਇਹ ਤੇ ਅਚਾਨਕ ਹੀ ਆ ਗਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹਨਾਂ ਦੇ ਆਉਣ ਦਾ। ਤੇ ਹੁਣ ਘਰ ਤੇ ਕੋਈ ਸਮਾਨ ਹੀ ਆਹੋ, ਟਾਈਮ ਨਾਲ ਹੀ ਆ ਗਏ ਆ ਕਿ।
ਨਹੀਂ। ਹੀ ਆ ਗਏ ਆ। ਅੱਛਾ।
ਹਾਂ।
ਆਹੋ, ਤੇ ਰੋਟੀ ਤੇ ਦੁਪਹਿਰਾਂ ਨੂੰ ਬਣਾਉਣੀ ਹੋਣੀ ਆ।
ਆਹੋ, ਬਣਾਉਣੀ।
ਨਹੀਂ, ਰਹਿਣਾ ਤਾਂ ਨਹੀਂ, ਚੱਲ ਜਾਣਾ ਆ ਸ਼ਾਮ ਨੂੰ।
ਅੱਛਾ, ਅੱਛਾ।
ਹਾਂ, ਰਹਿਣਾ ਨਹੀਂ ਆ। ਤੇ ਮੈਂ ਕਹਿਣ ਡਈ ਸੀ, ਮੈਂ ਕਿਹਾ ਮਨਪ੍ਰੀਤ ਦਿਸਣ ਡਈ ਆ ਤੇ ਮੈਂ ਚੱਲ ਟਮਾਟਰ ਫੜ ਲਿਆਉਣੀ, ਬੈਠੇ ਸੀ ਗੱਲਾਂ ਬਾਤਾਂ ਮਾਰਨ ਡਏ ਸੀਗੇ।
ਅੱਛਾ, ਨਹੀਂ ਨਾ ਪਤਾ, ਜੇ ਪਤਾ ਹੁੰਦਾ ਨਾ ਫਿਰ ਅਸੀਂ ਸ਼ਾਮਾਂ ਨੂੰ ਮੰਗਾ ਲੈਣੀ ਸੀ ਸਬਜ਼ੀ। ਤੇ ਅਸੀਂ ਤੇ ਕਿਹਾ ਚੱਲ ਹੁਣ ਹੀ ਮੰਗਾਉਨੇ ਆ।
ਆਹੋ, ਮੈਨੂੰ ਤੇ ਆਪ ਨਹੀਂ ਸੀ ਪ੍ਰਾਹੁਣਿਆਂ ਦਾ ਪਤਾ ਤੇ, ਨਹੀਂ ਤਾਂ ਮੈਂ ਤਾਂ ਤੈਨੂੰ ਪਤਾ ਮੰਗਾ ਕੇ ਰੱਖਦੀ।
ਮੰਗਾ ਕੇ ਰੱਖ ਲਿਆ ਕਰੋ, ਫਿਰ ਪਤਾ ਨਹੀਂ ਹੁੰਦਾ।
ਨਹੀਂ ਮਨਪ੍ਰੀਤ, ਓਦਾਂ ਤੇ ਮੇਰੇ ਮੁੱਕਦੇ ਹੀ ਨਹੀਂ ਕਦੇ ਤੇ।
ਅੱਛਾ, ਅੱਛਾ।
ਆਹੋ, ਅੱਜ ਪ੍ਰਾਹੁਣੇ ਆਉਣੇ ਸੀ ਤੇ ਮੁੱਕ ਗਈ।
ਹੁੰਦਾ ਵੀ ਏਦਾਂ ਹੀ ਆ।
ਹਾਂ।
ਜਿੱਦਣ ਸਫਾਈ ਨਾ ਨਾ ਕੀਤੀ ਹੋਵੇ ਜਾਂ ਉਦਣ ਅਚਾਨਕ ਜੇ ਪ੍ਰਾਹੁਣਾ ਆ ਵੱਜੂਗਾ।
ਉਹੀ ਨਾ।
ਤੇ ਜਿੱਦਣ ਸਫਾਈ ਕੀਤੀ ਹੋਵੇ ਤੇ ਉਦਣ ਫੋਨ ਕਰਕੇ ਵੀ ਕਿਸੇ ਨੂੰ ਸੱਦ ਲਓ ਤੇ ਅਗਲੇ ਕਹਿੰਦੇ ਸਾਡਾ ਟਾਈਮ ਹੈ ਨਹੀਂ।
ਸਹੀ ਗੱਲ ਆ।
ਆਹੋ।
ਤੇ ਹੋਰ?
ਜਿੱਦਣ ਘਰ ਸਬਜ਼ੀ ਹੋਵੇ ਉਦਣ ਆਉਣਾ ਨਹੀਂ, ਤੇ ਜਿੱਦਣ ਕਹੀਏ ਨਾ ਨਹੀਂ ਹੈਗੀ, ਉਦਣ ਹੀ ਆ ਜਾਣਗੇ।
ਉਦਣ ਕੋਈ ਨਾ ਕੋਈ ਆ ਜਾਂਦਾ ਹੈ। ਹੁਣ ਮੈਨੂੰ ਵੀ ਫਿਕਰ ਪਈ।
ਹਾਂ, ਕੱਲ ਅਸੀਂ ਉਹ ਬਤਾਊਆਂ ਦੀ ਸਬਜ਼ੀ ਬਣਾਈ।
ਹਾਂ।
ਤੇ ਉਹ ਮਾਰ ਜੀ ਕਹਿੰਦਾ ਵੀ ਆਪਾਂ ਕਿਹੜਾ ਖਾਂਦੇ ਆ। ਤੇ ਕੱਲ ਜਦੋਂ ਅਸੀਂ ਬਣਾਈ ਤੇ ਮੁੱਕ ਮੁੱਕ ਗਈ ਤੇ ਆ ਕੇ ਕਹਿੰਦਾ ਚਾਚੀ ਸਬਜ਼ੀ ਹੈਗੀ ਆ।
ਅੱਛਾ।
ਤੇ ਮੈਂ ਕਿਹਾ ਹੁਣ ਸਬਜ਼ੀ ਕਿੱਥੋਂ ਆਵੇ? ਮੈਂ ਕੀ ਗੱਲ, ਤੇਰੀ ਮਾਂ ਨੇ ਨਹੀਂ ਬਣਾਈ?
ਉਹ ਘਰ ਤੇ ਖਾਂਦਾ ਹੀ ਨਹੀਂ ਹੁੰਦਾ ਤੇ।
ਗੁਆਂਢ ਵਿੱਚ ਜੋ ਮਰਜ਼ੀ ਖਾ ਲਈਦਾ ਵਾ।
ਘਰੇ ਤਾਂ ਕਹਿ ਹੀ ਦਿੰਦਾ, ਕਹਿੰਦਾ ਮੈਨੂੰ ਨਹੀਂ ਪਸੰਦ ਹੈਗੀ, ਮੈਨੂੰ ਇਹ ਨਾ ਬਣਾਇਆ ਕਰੋ।
ਦੱਸਣ ਡਿਆ ਸੀਗਾ ਕਿ ਮੈਂ ਕਿਹਾ ਅਸੀਂ ਤੇ ਤੁਹਾਡੇ ਹੀ ਤੋੜ ਕੇ ਲਿਆਂਦੇ ਸੀਗੇ।
ਚੱਲ ਕੋਈ ਨਹੀਂ, ਉਹ ਤੇ ਬਥੇਰੇ ਆ ਲੱਗੇ। ਨਾਲੇ ਮਨਪ੍ਰੀਤ, ਚੀਜ਼ ਦਾ ਕੀ ਹੁੰਦਾ ਨਾ, ਬੰਦਾ ਇੱਕ ਦੂਜੇ ਤੋਂ ਫੜ ਲੈਂਦਾ ਨਾ।
ਹਾਂਜੀ, ਹਾਂਜੀ।
ਤੇ ਕਦੋਂ ਕੁ ਆਉਣਾ ਈ ਮੰਮੀ ਨੇ?
ਮੰਮੀ ਤੇ ਬਸ ਮੈਂ ਉਹੀ ਕਹਿਣ ਡਈ ਵੀ ਜਲਦੀ ਜਲਦੀ ਮੈਂ ਲਾ ਲਾਂ ਝਾੜੂ, ਫਿਰ ਉਹ ਨਾ ਹੋਵੇ ਵੀ ਉਹਦਾ ਫੋਨ ਆ ਜਾਏ ਤੇ ਮੈਂ ਵਿੱਚੇ ਛੱਡ ਕੇ ਜਾਣਾ ਪਵੇ। ਫਿਰ ਦੀਦੀ ਨੇ ਵੀ ਕਹਿਣਾ ਨਾ ਅੰਦਰੋਂ ਕੋਈ ਕੰਮ ਕੀਤਾ ਤੇ ਨਾ ਬਾਹਰੋਂ ਹੀ ਕੀਤਾ ਈ ਪੂਰਾ।
ਆਹੋ, ਫਿਰ ਲੜਾਈ ਵੀ ਹੋ ਜਾਂਦੀ ਨਾ ਤੁਹਾਡੀ।
ਹਾਂ। ਆਹੋ, ਵੇਖੋ ਹੁਣ, ਅੱਜ ਤੇ ਮੰਮੀ ਆਉਣੀ, ਥੋੜੀ ਸੁਲਾਹ ਹੀ ਰੱਖਾਂਗੇ।
ਆਹੋ, ਕਿਤੇ ਮੰਮੀ ਨੂੰ ਨਾ ਪਤਾ ਲੱਗ ਜਾ, ਲੜਦੀਆਂ ਵੀ ਆ ਇੱਥੇ।
ਮੰਮੀ ਨੂੰ ਤੇ ਏਦਾਂ ਪਤਾ ਹੀ, ਉਹਨਾਂ ਲਈ ਕਿਹੜੀ ਨਵੀਂ ਆ ਇਹ।
ਆਹੋ, ਚੱਲ ਫਿਰ ਮਨਪ੍ਰੀਤ ਜਦੋਂ ਆਏ ਤੇ ਮੈਨੂੰ ਫੜਾ ਦੀਂ ਫਿਰ, ਹੈਂ।
ਆਹੋ, ਮੈਂ ਕਿਹਾ ਮੈਂ ਕੱਟ ਕੇ ਫੜਾ ਦੂੰਗੀ ਤੇ ਜਾਂ ਫਿਰ ਏਦਾਂ ਕਰੋ।
ਹਾਂ।
ਵੀ ਪ੍ਰਾਹੁਣੇ ਤੇ ਆਇਆ, ਸਾਡੇ ਘਰ ਵੀ ਆਉਣੇ ਆ।
ਅੱਛਾ।
ਤੇ ਸਬਜ਼ੀ ਤੇ ਬਣਾਉਣ ਡਈ ਆ ਵੱਡੀ।
ਹਾਂ।
ਤੇ ਪ੍ਰਾਹੁਣੇ ਹੀ ਇੱਧਰ ਘੱਲ ਦਿਓ, ਰੋਟੀ ਪਾਣੀ ਖਾ ਕੇ ਘਲਾ ਦਾਂਗੇ ਤੁਹਾਡੇ ਘਰ।
ਨਹੀਂ, ਮੈਂ ਤੇ ਅੱਗੇ ਹੀ ਕਾਹਲੀ ਆ ਵੀ ਮੈਂ ਪ੍ਰਾਹੁਣੇ ਤਾਂ ਭੇਜ ਦਾਂ, ਬਾਅਦ ਚ ਜੇ ਲੜ ਪਈ ਤੇ ਫੇਰ?
ਫੇਰ ਵੇਖੀ ਜਾਊਗੀ ਕਿ।
ਫੇਰ ਉਹਨੇ ਕਹਿਣਾ ਜਾਣ ਕੇ ਫਸਾਦ ਪਾਉਂਦੀ ਪਿੰਦਰ, ਉਹ ਤੇ ਅੱਗੇ ਮੇਰੇ ਤੋਂ ਬਹੁਤ ਚਿੜਦੀ ਆ। ਫੜਾ ਦੀਂ ਫਿਰ, ਹੈਂ?
ਹਾਂ, ਠੀਕ ਜੀ।
ਚੱਲ ਚੰਗਾ।
ਕਿੰਨਾ ਟਾਈਮ ਭੰਨ ਗਈ ਉਹ ਮੇਰਾ ਐਵੇਂ ਹੀ।
ਮਨਪ੍ਰੀਤ ਤੇ ਆਈ ਨਹੀਂ ਗੀ ਅਜੇ ਬਾਹਰੋਂ।
ਝਾੜੂ ਮੰਮੀ ਬਾਹਰ ਲਾਉਣ ਡਈ ਸੀ, ਆ ਜਾਂਦੀ ਆ ਤੇ ਮੈਂ ਤੇ ਦੂਜਾ ਦਾਲ ਦੂਲ ਤੇ ਮੈਂ ਧਰ ਲਈ ਆ।
ਤੇ ਮੰਮੀ ਤੇਰੀ ਨੇ ਕਦੋਂ ਆਉਣਾ ਏ? ਫੋਨ ਲਾਇਆ ਕਿ ਨਹੀਂ ਉਹਨੇ? ਬੱਸੇ ਬੁੱਸੇ ਬਹਿ ਗਈ ਆ?
ਹਾਂ, ਆਇਆ ਸੀ ਫੋਨ, ਕਹਿੰਦਾ ਮੈਂ ਬਹਿ ਗਈ ਆ ਬੱਸੇ। ਤੇ ਹੁਣ ਜਦੋਂ ਉਤਰਨਗੇ ਤੇ ਫਿਰ ਫੋਨ ਕਰ ਦੇਣਗੇ ਨਾ, ਤੇ ਫਿਰ ਆਪੇ ਲੈ ਆਵਾਂਗੇ ਜਾ ਕੇ।
ਤੇ ਕੋਈ ਸਬਜ਼ੀ ਸੁਬਜ਼ੀ ਮੰਗਾਈ ਆ? ਕੋਈ ਚੀਜ਼ ਖਾਣ ਖੂਣ ਨੂੰ ਵੀ ਮੰਗਾ ਲੈਣੀ ਸੀ।
ਆਹੋ, ਮੰਨੇ ਨੂੰ ਭੇਜਿਆ ਵਾ।
ਲੈ।
ਆ ਲਓ।
ਆ ਹੀ ਗਿਆ।
ਗੋਭੀ ਲੈ ਆਈ ਓ।
ਹਾਂ।
ਤੇ ਏਦਾਂ ਕਰੋ ਵੀ ਮੰਮੀ ਨੂੰ ਕੱਟਣ ਲਈ ਡਾਓ ਤੇ ਆਪ ਆਲੂ ਉਲੂ ਕੱਟ ਲਓ ਤੇ ਗੋਭੀ ਮੰਮੀ ਕੱਟ ਲੈਂਦੇ ਆ, ਤੇ ਬਾਕੀ ਜਲਦੀ ਜਲਦੀ ਕਰੀਏ, ਫਿਰ ਮੰਮੀ ਦਾ ਫੋਨ ਨਾ
ਮੈਂ ਆਪ ਹੀ ਕੱਟ ਲੈਣੀ ਨਹੀਂ ਤਾਂ।
ਚੱਲ ਮੰਮੀ ਨੇ ਵੀ ਤੇ ਵਿਹਲੇ ਬੈਠੇ ਰਹਿਣਾ ਵਾ, ਤੜਕਾ ਦੇ ਦਿਓ ਕੱਟਣ ਨੂੰ। ਹੱਥੋਂ ਹੱਥੀਂ ਕੰਮ ਹੋ ਜਾਂਦਾ ਵਾ।
ਚੱਲ ਦੇ ਦੇਣੀ।
ਬਾਅਦ ਚ ਵਿਹਲੀਆਂ ਬਹਿ ਕੇ ਤੇ ਗੱਲਾਂ ਮਾਰਾਂਗੇ।
ਚੱਲ ਗੰਢਾ ਗੁੰਡਾ ਲੈ ਆ ਕਰ।
ਹੁਣ ਵੇਖ ਕਿਸ ਤਰ੍ਹਾਂ ਭੱਜੀਆਂ ਫਿਰਦੀਆਂ ਈ ਮਾਂ ਦੇ ਚਾਅ ਦੇ ਵਿੱਚ, ਤੇ ਜਦੋਂ ਆ ਗਈ ਲੜ ਤੇ ਇਹਨਾਂ ਨੇ ਪੈਣਾ ਹੀ ਆ। ਚਲੋ ਵੇਹਨੇ ਆ ਭਲਾ ਕੀ ਹੁੰਦਾ ਵਾ। ਅਸੀਂ ਤੇ ਬਾਹਰ ਨੂੰ ਨਿਕਲ ਜਾਣਾ ਵਾ, ਲੜਦੀਆਂ ਰਹਿਣ, ਇਹ ਲੜਦੀਆਂ ਹੀ ਰਹਿੰਦੀਆਂ ਵਾ। ਤੇ ਜੇ ਮੈਨੂੰ ਆਵਾਜ਼ ਮਾਰੀ, ਮੈਂ ਤਾਂ ਸੱਚੀ ਗੱਲ ਆਖ ਦੇਣੀ ਵੀ ਇਹਨਾਂ ਦਾ ਤਾਂ ਕਲੇਸ਼ ਹੀ ਨਹੀਂ ਦੋਵਾਂ ਭੈਣਾਂ ਦਾ ਮੁੱਕਦਾ।
ਚਲੋ ਮੰਮੀ, ਫਰੂਟ ਵੀ ਲੈ ਹੀ ਜਾਈਏ ਕੱਢ ਕੇ।
ਆ ਕੱਢ ਲਓ ਜੀ।
ਮੰਮੀ, ਏਦਾਂ ਕਰਿਓ, ਜਾ ਕੇ ਨਾ ਤੇ ਗੋਪੀ ਦੀ ਨੂੰ ਫੜਾ ਦਿਓ।
ਚੰਗਾ।
ਓਦਾਂ ਮੰਮੀ ਸੰਤਰੇ ਬੜੇ ਫਰੈਸ਼ ਫਰੈਸ਼ ਵਾ।
ਹਾਂ, ਮੈਂ ਵੇਖ ਕੇ ਲਿਆਈ ਆ।
ਅੱਛਾ।
ਹਾਂ, ਵਧੀਆ।
ਆ ਤੇ ਉਹਨੂੰ ਫੜਾ ਦਿਓ। ਉਹਨੇ ਪਤਾ ਕੀ ਕੀਤਾ?
ਹਾਂਜੀ।
ਮੈਂ ਤੁਹਾਨੂੰ ਦੱਸ ਹੀ ਦਵਾਂ। ਪਰਸੋਂ ਮੰਮੀ ਲੈ ਕੇ ਆਈ ਪਕੌੜੇ।
ਅੱਛਾ।
ਤੇ ਉਹਨੇ ਮੰਮੀ ਨੇ ਮੈਨੂੰ ਫੜਾ ਤੇ, ਬੂਹੇ 'ਚ ਵੜਦੇ ਹੀ ਮੈਂ ਟੱਕਰ ਗਈ।
ਅੱਛਾ।
ਤੇ ਵੱਡੀ ਨੇ ਲੜਾਈ ਪਾਤੀ।
ਹਾਂ, ਪਕੌੜਿਆਂ ਤੋਂ?
ਆਹੋ।
ਹਾਂ, ਦੱਸ।
ਮੰਮੀ ਕਹਿੰਦੀ ਖਾ ਲਾ, ਕਹਿੰਦੀ ਮੈਂ ਕਿਉਂ ਖਾਵਾਂ, ਇਹਨੂੰ ਫੜਾਏ, ਇਹੋ ਖਾਵੇ।
ਹਾਂ, ਜਿਹਨੂੰ ਚੀਜ਼ ਫੜਾਈ ਫਿਰ ਉਹੋ ਹੀ ਖਾਂਦਾ ਵਾ।
ਆਹੋ, ਤੇ ਮੈਂ ਹੁਣ ਤੁਸੀਂ ਫਿਰ ਉਹਨੂੰ ਹੀ ਫੜਾ ਦਿਓ।
ਦੱਸ।
ਓਦਾਂ ਤੇ ਬੜੀ ਖੁਸ਼ ਵਾ ਅੱਜ।
ਹਾਂ।
ਹਾਂ।
ਚਲ ਆ ਜਾ ਫਿਰ।
ਆਹੋ।
ਗੋਪੀ, ਮੈਨੂੰ ਜਾਪਦੀ ਮੰਮੀ ਤੇਰੀ ਲੈ ਆ ਹੀ ਗਈਆਂ ਈ ਓ। ਆ ਨਿਕਲ ਬਾਹਰ, ਕੀ ਕਰਨ ਡਈ ਆ? ਆ ਜਾਓ, ਲੰਘ ਆਓ।
ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਠਾਕ ਜੀ?
ਠੀਕ, ਤੁਸੀਂ ਆਪਣੇ ਪਰਿਵਾਰ ਦੀ ਸੁਣਾਓ।
ਸਭ ਠੀਕ ਠਾਕ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਹੈ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਹਾਂ। ਆ ਲੈ ਪੁੱਤ।
ਮਨਪ੍ਰੀਤ ਨੂੰ ਫੜਾ ਦੇਣੇ ਸੀ।
ਚਲ ਕੋਈ ਨਹੀਂ ਪੁੱਤ,
ਤੁਸੀਂ ਭੈਣ ਜੀ ਆਪੇ ਸਲੈਬ ਤੇ ਰੱਖ ਆਉਣੇ ਸੀ ਜਾ ਕੇ।
ਮੰਮੀ।
ਮੇਰੇ ਨਾਲ ਪੁੱਤ ਹੋਈ ਜੋ ਆ।
ਚਲੋ ਆ ਜਾਓ ਮੰਮੀ, ਇੱਥੇ ਬਹੀਏ ਆਪਾਂ।
ਵੇਖ ਲਾ, ਮੰਮੀ ਨੇ ਆਉਂਦਿਆਂ ਮੇਰੇ ਤੇ ਗੱਲ ਲਾਤੀ ਆ ਵੀ ਸਲੈਬ ਤੇ ਰੱਖ ਦੇ। ਮੰਮੀ ਨਹੀਂ ਗੱਲ ਕਰਨੋਂ ਟਲਦੀ।
ਗੱਲ ਸੁਣੋ।
ਹਾਂ।
ਮੈਂ ਕਿਹਾ ਮੰਮੀ ਨੇ ਨਾ ਗੱਲਾਂ ਕੋਈ ਨਾ ਕੋਈ ਦੱਸੀ ਜਾਣੀਆਂ ਮੰਮੀ ਨੂੰ।
ਆਹੋ।
ਤੇ ਇਦਾਂ ਕਰਦੇ ਆ ਵੀ ਇੱਕ ਜਣੀ ਉਹਦੇ ਲਾਗੇ ਹੀ ਬਹਿ ਜਾਂਦੇ ਆ।
ਹਾਂ।
ਗੱਲ ਸੁਣੋ।
ਹਾਂ।
ਮੈਂ ਕਿਹਾ ਮੰਮੀ ਦੀਆਂ ਚਲਾਕੀਆਂ ਦਾ ਮੈਨੂੰ ਸਾਰਾ ਪਤਾ ਵਾ, ਤੇ ਤੁਸੀਂ ਇਦਾਂ ਕਰੋ, ਕੰਮ ਕਰ ਲਓ ਤੇ ਮੈਂ ਜਾ ਕੇ ਮੰਮੀ ਦੇ ਲਾਗੇ ਬੈਠੀ ਗੱਲਾਂ ਬਾਤਾਂ ਮਾਰਦੀ ਆ। ਨਾਲੇ ਮੈਂ ਮੰਮੀ ਨੂੰ ਕੋਈ ਗੱਲ ਨਹੀਂ ਦੱਸਣ ਦੇਣੀ।
ਓਦਾਂ ਚਲਾਕ ਤੇ ਬੜੀ ਆ ਤੂੰ ਨਾ, ਮੈਨੂੰ ਕੰਮ ਤੇ ਲਾ ਦੇ, ਤੂੰ ਆਪ ਮੰਮੀ ਲਾਗੇ ਬਹਿ ਕੇ ਤੇ ਗੱਲਾਂ ਕਰ ਲੈ।
ਤੇ ਜੇ ਮੈਂ ਤੁਹਾਨੂੰ ਉੱਥੇ ਬਿਠਾਤਾ ਤੇ ਜਦੋਂ ਮੰਮੀ ਨੇ ਗੱਲਾਂ ਦੱਸੀਆਂ ਤੇ ਤੁਹਾਨੂੰ ਗੁੱਸਾ ਆ ਜਾਣਾ ਕਿ ਨਹੀਂ ਆ ਜਾਣਾ?
ਤੇ ਗੁੱਸਾ ਤੇ ਮੈਨੂੰ ਆਉਣਾ ਹੀ ਆ, ਤੇ ਤੈਨੂੰ ਨਹੀਂ ਆਉਣਾ ਗੁੱਸਾ?
ਕਿਉਂ, ਮੈਂ ਜਦੋਂ ਮੰਮੀ ਨੂੰ ਗੱਲ ਹੀ ਨਹੀਂ ਨਿਕਲਣ ਦੇਣੀ ਉਹਦੇ ਮੂੰਹ ਚੋਂ ਕੋਈ, ਮੈਂ ਗੱਲਾਂ ਮੁੱਕਣ ਹੀ ਨਹੀਂ ਦੇਣੀਆਂ। ਮੈਂ ਤਾਂ ਜੋ ਇੰਗੜੀ ਭੜਿੰਗੜੀ ਦੀਆਂ ਸਾਰੀਆਂ ਗੱਲਾਂ ਕਰ ਲੈਣੀਆਂ।
ਤੇ ਬਾਅਦ ਵਿੱਚ ਫਿਰ ਮੈਂ ਬਹਿਣਾ ਹੀ ਟਕੇ।
ਤੇ ਕੋਈ ਨਹੀਂ, ਬਾਅਦ ਚ ਬਹਿ ਜਿਓ।
ਹਾਂ, ਉਹ ਨਾ ਹੋਵੇ ਵੀ ਤੂੰ ਹੀ ਬੈਠੀ ਰਹੇ ਤੇ ਮੈਂ ਕੰਮ ਤੇ ਲੱਗੀ ਰਵਾਂ।
ਜਿੰਨੇ ਕੰਮ ਕੀਤਾ ਸਿਆਣੀ ਤੇ ਉਹਨੂੰ ਹੀ ਕਹਿਣਾ ਵਾ।
ਆਹੋ, ਇਹ ਵੀ ਗੱਲ ਹੈਗੀ।
ਆਹੋ।
ਚੱਲ ਬਹਿ ਜਾ।
ਹੁਣ ਮੈਂ ਪਾਣੀ ਤੇ ਲੈ ਜਾ ਮੰਮੀ ਲਈ?
ਲੈ ਜਾ।
ਹੋਰ ਸੁਣਾਓ ਭੈਣ ਜੀ, ਫਿਰ ਕਿੱਦਾਂ ਵਾ?
ਸਭ ਠੀਕ ਠਾਕ ਹੈ, ਤੁਸੀਂ ਆਪਣੀ ਸੁਣਾਓ।
ਆ ਲਓ ਮੰਮੀ ਪਾਣੀ।
ਚਲੋ ਪੀ ਲਓ ਪਾਣੀ। ਪਾਣੀ ਕੋਸਾ ਜਿਹਾ ਲਿਆਣ ਕੇ ਦੇਣਾ ਸੀ।
ਆਹੋ।
ਠੀਕ ਹੀ ਆ।
ਠੀਕ ਹੀ ਆ। ਮੰਮੀ ਕਹਿਣ ਡੇ ਸੀਗੇ ਵੀ ਇਹਨੂੰ ਠੰਡਾ ਪਾਣੀ ਦਵੀਂ ਜਾ ਕੇ, ਗਰਮੀ ਗਰਮੀ ਲੱਗਦੀ ਹੁਣ ਥੋੜੀ ਥੋੜੀ।
ਹੁਣ ਗਰਮੀ ਆ ਗਈ ਹੈ ਨਾ।
ਹੁਣ ਫਰਕ ਪੈ ਗਿਆ ਵਾ।
ਆਹੋ।
ਜਾ ਤੂੰ ਕੰਮ ਕੁੰਮ ਹੀ ਨਾਲ ਕਰਾ ਲਾ ਗੋਪੀ ਦੇ।
ਮੰਮੀ, ਕੰਮ ਕੀ ਕਰਨਾ ਵਾ, ਸਬਜ਼ੀ ਪਾਣੀ ਤੇ ਬਣਿਆ ਵਾ। ਮੰਮੀ, ਅਸੀਂ ਪਹਿਲਾਂ ਹੀ ਸਬਜ਼ੀ ਪਾਣੀ ਬਣਾ ਲਿਆ ਸੀਗਾ ਸਾਰਾ।
ਤੁਹਾਨੂੰ ਪਤਾ ਸੀ ਵੀ ਆਉਣਾ ਵਾ ਤੇ ਪਹਿਲਾਂ ਬਣਾ ਕੇ ਰੱਖ ਲਿਆ ਸੀ।
ਤੇ ਹੋਰ ਮੰਮੀ, ਰਾਤੀ ਗੱਲ ਤੇ ਹੋਈ, ਤੁਹਾਨੂੰ ਵੀ ਨਾ ਚੇਤਾ ਭੁੱਲਣ ਵਾਲੀ ਬਿਮਾਰੀ ਨਹੀਂ ਜਾਂਦੀ ਤੁਹਾਡੀ।
ਉਹ ਮੈਂ ਰੱਖ ਲਾਂ ਚੀਜ਼ ਤੇ ਮੈਨੂੰ ਤੇ ਫਿਰ ਚੇਤਾ ਹੀ ਭੁੱਲ ਜਾਂਦਾ ਵਾ।
ਤੇ ਚਾਹ ਵਾ ਬਿਨਾਂ ਮਿੱਠੇ ਵਾਲੀ ਬਣਾਉਣੀ ਆ ਤੇ ਉਹ ਤੇ ਝੱਟ ਦੀਦੀ ਨੇ ਬਣਾ ਕੇ ਲਿਆਉਣੀ ਆ।
ਤੇ ਉਹ ਫਿੱਕੀ ਚਾਹ ਬਣਾਇਓ ਨਾ, ਸ਼ੂਗਰ ਹੈ।
ਹਾਂਜੀ ਹਾਂਜੀ, ਫਿੱਕੀ ਆ ਮੰਮੀ।
ਚੱਲ ਫੇਰ ਵੀ ਕੋਈ ਆਪਣੀ ਭੈਣ ਨਾਲ ਹੈਲਪ ਕਰਾ ਲਾ ਜਾ ਕੇ।
ਕੋਈ ਨਹੀਂ ਮੰਮੀ, ਮੈਂ ਗੱਲਾਂ ਬਾਤਾਂ ਕਰਦੀ ਆ।
ਤੁਸੀਂ ਆਂਦੇ ਆਉਣਾ, ਤੁਸੀਂ ਗੇੜਾ ਹੀ ਨਹੀਂ ਮਾਰਿਆ ਹੈਗਾ ਤੇ ਮੈਂ ਉਡੀਕ ਉਡੀਕ ਕੇ ਆਈ ਆ ਤੁਹਾਨੂੰ।
ਆਉਣਾ ਇਹਨਾਂ ਭੈਣ ਜੀ ਕੀ ਆ, ਇਹ ਤਾਂ ਲੜ ਪਈਆਂ ਹੈਗੀਆਂ ਦੋਵੇਂ।
ਕਿੱਦਣ ਮੰਮੀ? ਜਿੱਦਣ ਅਸੀਂ ਆਉਣ ਲੱਗੀਆਂ ਸੀ ਨਾ ਤੇ ਤੁਸੀਂ ਕਿਹਾ ਨਹੀਂ ਵੀ ਗੁਆਂਢ ਵਿੱਚ ਲੜਾਈ ਹੋ ਗਈ ਤੇ ਅਸੀਂ ਚੱਲੀਆਂ ਉਧਰ ਨੂੰ।
ਆਹੋ।
ਤੇ ਅਸੀਂ ਕਿਹਾ ਇਹਨਾਂ ਦੇ ਤਾਂ ਗੁਆਂਢ ਉਧਰ ਲੜਨ ਡੇ ਆ ਤੇ ਅਸੀਂ ਜਾ ਕੇ ਕੀ ਕਰਨਾ।
ਆਹੋ, ਤੇ ਫਿਰ ਮੈਂ ਉਡੀਕਦੀ ਰਹੀ ਤੁਹਾਨੂੰ, ਹੈਂ। ਪਰ ਪੁੱਤ ਲੜਿਆ ਨਾ ਕਰੋ ਤੁਸੀਂ, ਹੈਂ।
ਨਹੀਂ ਮੰਮੀ, ਅਸੀਂ ਕਦੋਂ ਲੜਦੀਆਂ ਵਾ?
ਲੜਿਆ ਨਾ ਕਰੋ ਇਸ ਤਰ੍ਹਾਂ ਨਾ, ਫਿਰ ਮੈਨੂੰ ਬਦਨਾਮੀ ਹੁੰਦੀ ਆ, ਹੈਂ। ਆਖਣਾ ਵੀ ਕਿਸ ਤਰ੍ਹਾਂ ਦੀ ਹੈ, ਹੈਂ।
ਨਾ ਮੰਮੀ, ਦੱਸ ਭਲਾ ਅਸੀਂ ਲੜੀਆਂ ਕਦੀ? ਜੇ ਅਸੀਂ ਲੜੀਆਂ ਹੋਈਏ ਤਾਂ ਅਸੀਂ ਕਹੀਏ ਨਾ ਅਸੀਂ ਅੱਡ ਬਾਹਰ ਹੋਣਾ ਵਾ, ਸਾਡੀ ਤੇ ਨਿਭਦੀ ਬੜੀ ਵਧੀਆ ਜਾਣ ਡਈ ਆ।
ਆਹੋ, ਸ਼ਰੀਕਾ ਕੀ ਆਂਦਾ ਹੋਊ, ਤੇਰੀ ਮਾਂ ਨੇ ਵੀ ਕੋਈ ਸਿਖਾਲ ਕੇ ਨੀ ਇਹਨੂੰ ਘਲਾਇਆ ਹੈਗਾ ਵੀ ਇਹ ਲੜਦੀਆਂ ਨੇ।
ਨਹੀਂ ਮੰਮੀ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ। ਪੁੱਛ ਲੈ ਭਾਵੇਂ ਮੰਮੀ ਨੂੰ, ਮੂੰਹ ਤੇ ਬੈਠੀ ਆ।
ਦੋਵੇਂ ਭੈਣਾਂ ਰਲ ਮਿਲ ਕੇ ਰਿਹਾ ਕਰੋ ਤਾਂ ਇਸ ਤਰ੍ਹਾਂ ਮੇਰਾ ਨਾਂ ਵੀ ਉੱਚਾ ਹੋਵੇ, ਪੇਕਿਆਂ ਦਾ ਨਾਂ ਵੀ ਉੱਚਾ ਹੁੰਦਾ ਵਾ।
ਹਾਂਜੀ, ਨਹੀਂ ਅਸੀਂ ਨਹੀਂ ਲੜੀਆਂ ਕਦੀ।
ਚਲਾਕ ਬੜੀ ਹੈ। ਚੱਲ ਕੋਈ ਗੱਲ ਨਹੀਂ।
ਜਾ ਮੰਮੀ, ਵੇਖ ਲੈ।
ਉਹ ਤੇ ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਹੋਣ ਖਹਿ ਵੀ ਪੈਂਦੇ ਆ, ਉਹ ਤੇ ਕੋਈ ਗੱਲ ਨਹੀਂ ਹੈਗੀ।
ਆਹੋ।
ਆਹੋ।
ਨਿੱਕੀ ਕੁਛ ਜ਼ਿਆਦਾ ਤੇਜ਼ ਵਾ।
ਨਹੀਂ, ਮੇਰੀਆਂ ਧੀਆਂ ਇੰਨੀਆਂ ਤੇਜ਼ ਤੇ ਨਹੀਂ ਗੀਆਂ ਭੈਣ ਜੀ।
ਲੜ ਵੀ ਪੈਂਦੀਆਂ, ਫੇਰ ਇਕੱਠੀਆਂ ਹੋ ਜਾਂਦੀਆਂ ਵਾ।
ਤੇ ਫੇਰ ਕੀ, ਚਲੋ ਦੋਵੇਂ ਭੈਣਾਂ ਵਾ।
ਤੇ ਮੰਮੀ ਕਿੰਨਾ ਲੜਦੀਆਂ ਰਹੀਆਂ ਨਿੱਕੀਆਂ
ਆਂਦੇ ਹੁੰਦੇ ਆ, ਲੜਨ ਰਾਤ ਆਏ ਤੇ ਵਿਛੜਨ ਰਾਤ ਨਾ ਆਵੇ।
ਆਹੋ।
ਚਲੋ ਕੋਈ ਨਹੀਂ, ਦੋਵੇਂ ਭੈਣਾਂ ਭੈਣਾਂ ਵਾ। ਜੇ ਲੜਦੀਆਂ ਮੁੜ ਕੇ ਇਕੱਠੀਆਂ ਵੀ ਹੋ ਜਾਂਦੀਆਂ।
ਆਹੋ, ਤੇ ਫੇਰ
ਤੇ ਲੈ ਮੰਮੀ ਦੱਸ, ਆਏ ਤੇ ਮੰਮੀ ਦੇ ਕਿਹੜੇ ਮੁੰਡੇ ਲੜਦੇ ਨਹੀਂ ਆ? ਧੀਆਂ ਦਾ ਵੇਖ ਲਾ ਕਿੱਡੀ ਛੇਤੀ ਮੰਮੀ ਮਿਹਣਾ ਦੇਣ ਡਈ ਤੇ ਆਪਣੇ ਪੱਠੇ ਪਾਉਣ ਤੋਂ ਲੜਨ ਡੇ ਹੁੰਦੇ ਆ। ਇੱਕ ਕਹਿੰਦਾ ਮੈਂ ਵੱਢ ਤੇ ਆ ਤੇ ਦੂਜਾ ਕਹਿੰਦਾ ਮੈਂ ਕੁਤਰ ਕੇ ਤੇ ਉਹ ਚ ਖੁਰਲੀ ਚ ਨਹੀਂ ਪਾਉਣੇ।
ਚਲੋ, ਹਰ ਇੱਕ ਦੇ ਹਰ ਇੱਕ ਦੇ ਘਰ
ਆਪਣੇ ਨੀ ਮੰਮੀ ਦੱਸਦੇ।
ਉਹਨਾਂ ਦਾ ਕੰਮ ਤਾਂ ਕਰਦੇ ਹੀ ਆ ਨਾ, ਉਹ ਜਾਣਨ ਤੇ ਉਹਨਾਂ ਦਾ ਕੰਮ ਜਾਣੇ।
ਹਰ ਇੱਕ ਦੇ ਘਰ ਹੁੰਦੀ ਆ।
ਚੱਲ ਮੈਂ ਵੇਖਾਂ ਚਾਹ ਪਾਣੀ।
ਆਹੋ, ਜਾ ਨਾਲ ਤੇ ਲਿਆ ਜਾ ਕੇ। ਗੱਲਾਂ ਹੀ ਕਰੀ ਜਾਨੀ ਬੈਠੀ।
ਤੇ ਗੱਲਾਂ ਵੀ ਗੱਲਾਂ ਹੀ ਕਰਨ ਆਈ ਆ ਮੰਮੀ, ਹੋਰ ਖਾਣ ਥੋੜਾ ਆਈ ਆ।
ਚੱਲ ਕੰਮ ਧੰਦਾ ਕਰਕੇ ਫਿਰ ਬਹਿ ਕੇ ਗੱਲਾਂ ਕਰ ਲਿਓ ਦੋਵੇਂ ਭੈਣਾਂ।
ਚੱਲ ਕੋਈ ਨਹੀਂ ਭੈਣ ਜੀ, ਆ ਜਾਂਦੀ, ਕੋਈ ਗੱਲ ਨੀ।
ਭੈਣ ਜੀ, ਤੁਸੀਂ ਬੱਸੇ ਜੋ ਆਏ ਜੇ ਤੇ ਤੁਸੀਂ ਮੁੰਡੇ ਨੂੰ ਨਾਲ ਲੈ ਆਉਂਦੇ।
ਉਹ ਤੇ ਆਂਦਾ ਸੀ ਵੀ ਮੈਂ ਜਾਣਾ ਵਾ ਨਾਲ, ਹੈਂ। ਤੇ ਮੈਂ ਆਖਿਆ ਮੇਰਾ ਇਰਾਦਾ ਸੀ ਵੀ ਮੈਂ ਰਾਤ ਰਹੂੰਗੀ ਗੀ।
ਚੱਲ ਆ ਤੇ ਤੁਸੀਂ ਬੜਾ
ਇਸ ਕਰਕੇ ਫਿਰ ਮੈਂ ਇਕੱਲੀ ਆ ਗਈ ਨਾ।
ਨਹੀਂ, ਬੜਾ ਚੰਗਾ।
ਸਤਿ ਸ੍ਰੀ ਅਕਾਲ ਪੁੱਤ।
ਜਿਹੜਾ ਰਾਤ ਰਹਿਣ
ਸਤਿ ਸ੍ਰੀ ਅਕਾਲ। ਮੇਰਾ ਪੁੱਤ ਜਵਾਨ ਹੋ ਗਿਆ ਹੈ।
ਹਾਂ, ਮਾਤਾ ਆਈ ਆ? ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਸਭ ਠੀਕ ਠਾਕ ਹੈ?
ਹਾਂ, ਵਧੀਆ।
ਠੀਕ ਠਾਕ ਹੈ?
ਹਾਂ, ਵਧੀਆ ਵਧੀਆ, ਮੈਂ ਵੀ। ਤੁਸੀਂ ਸੁਣਾਓ ਪਿੰਡ ਦਾ?
ਅਸੀਂ ਵੀ ਠੀਕ ਠਾਕ, ਪਿੰਡ ਸਭ ਰਾਜੀ ਬਾਜੀ ਆ।
ਹਾਂ, ਜਵਾਨ ਠੀਕ ਆ?
ਹਾਂਜੀ, ਠੀਕ ਨੇ।
ਤੁਹਾਨੂੰ ਲੈ ਆਉਣਾ ਸੀ ਨਾਲ।
ਉਹ ਫਿਰ ਨਹੀਂ ਆਇਆ ਹੈਗਾ ਤੇ ਮੈਂ ਕਿਹਾ ਮੇਰਾ ਇਰਾਦਾ ਵੀ ਰਾਤ ਰਹੂੰਗੀ।
ਚਲ ਚੰਗਾ ਵਾ।
ਤੇ ਫਿਰ ਮੈਂ ਇਕੱਲੀ ਆ ਗਈ।
ਤੂੰ ਵੀ ਰਾਤ ਰਹਿ ਪੈਂਦਾ, ਉਹਨੂੰ ਕੀ ਸੀ?
ਤੇ ਉਹ ਆਂਦਾ ਚੱਲ ਮੰਮੀ ਵੀ, ਮੈਂ ਤੇ ਇਹਨਾਂ ਨੂੰ ਉਡੀਕਦੀ ਰਹੀ, ਚੱਲ ਇਹ ਆਉਣਗੀਆਂ ਤੇ ਇਹ ਫਿਰ ਆਈਆਂ ਹੈ ਨੀ ਗੀਆਂ।
ਇਹਨਾਂ ਦਾ ਟਾਈਮ ਟੂਮ ਨਹੀਂ ਲੱਗਦਾ, ਏਦਾਂ ਘੱਟ ਹੀ ਲੱਗਦਾ।
ਤੇ ਉਡੀਕ ਉਡੀਕ ਫਿਰ ਮੈਂ ਆਪ ਹੀ ਮਿਲ ਆਉਣੀ ਇਹਨਾਂ ਨੂੰ।
ਚੱਲ ਆ ਤੇ ਭੈਣ ਜੀ ਤੁਸੀਂ ਬੜਾ ਚੰਗਾ ਕੀਤਾ ਤੁਸੀਂ ਆਂਦੇ ਰਾਤ ਰਹਿਣਾ।
ਬੜਾ ਚੰਗਾ
ਆਹੋ, ਇਸ ਕਰਕੇ ਫਿਰ ਮੈਂ ਆ ਗਈ ਨਾ।
ਚਲੋ ਰਾਤ ਗੱਲਾਂ ਬਾਤਾਂ ਕਰਾਂਗੇ।
ਕਰਾਂਗੇ।
ਸਾਰੀ ਦਿਹਾੜੀ ਤੇ ਇਸ ਤਰ੍ਹਾਂ ਭੱਜੋ ਨੱਸੀ ਹੁੰਦੀ।
ਆਹੋ, ਫਿਰ ਤਾਂ ਐਵੇਂ ਭੱਜ ਨੱਠਦੀ ਹੁੰਦੀ ਹੈ। ਚਲੋ ਫਿਰ ਰਾਤ ਬਵਾਂਗੇ, ਖਲੋਵਾਂਗੇ।
ਨਾਨੀ?
ਹਾਂਜੀ।
ਮਾਮੀ ਮਾਮਾ ਨਹੀਂ ਆਏ?
ਉਹ ਪੁੱਤ ਫੇਰ ਆਉਣਗੇ।
ਕਦੋਂ?
ਕੋਈ ਕਹਿੰਦੇ ਮੈਂ ਆਵਾਂਗੇ।
ਠੀਕ ਆ।
ਮੈਂ ਜੋ ਆ ਗਈ ਹੁਣ, ਹੈਂ।
ਚੰਗਾ ਕੀਤਾ ਕਿ। ਆਹ। ਚੰਗਾ, ਮੈਂ ਬਦਲ ਲਾਂ ਕੱਪੜੇ।
ਬਦਲ ਲਓ।
ਚੱਲ ਸਮਰੀਤ, ਤੂੰ ਵੀ ਲਾਹ ਪੁੱਤ ਵਰਦੀ ਆਪਣੀ। ਚਾਹ ਪਾਣੀ ਪੀਓ ਫਿਰ।
ਪੁੱਤ, ਜਿਹਦੇ ਲਾਗੇ ਮੈਂ ਬਹਿਨੀ ਆ, ਉਹ ਮੈਨੂੰ ਗੱਲਾਂ ਹੀ ਸੁਣਾਉਂਦਾ ਵੀ ਸੱਸ ਮੇਰੇ ਤੁਹਾਡੇ ਲਾਗੇ ਬੈਠੀ ਉਹਨਾਂ ਲਾਗੇ, ਤੇ ਉਹਨੇ ਹੀ ਮੈਨੂੰ ਬੜੀਆਂ ਗੱਲਾਂ ਕੀਤੀਆਂ, ਤੁਸੀਂ ਲੜਦੀਆਂ ਰਹਿੰਦੀਆਂ ਜੇ।
ਮੰਮੀ, ਲੜਾਈ ਤੇ ਹੁੰਦੀ ਆ, ਫਿਰ ਮਨਪ੍ਰੀਤ ਵੀ ਨਹੀਂ ਫਿਰ ਹਟਦੀ ਤੇ ਫਿਰ ਮੈਂ ਵੀ ਲੜ ਪੈਂਦੀ ਆ, ਮੈਨੂੰ ਵੀ ਗੁੱਸਾ ਆ ਜਾਂਦਾ।
ਗੋਪੀ, ਤੂੰ ਫੇਰ ਵੀ ਉਹ ਤੇਰੀ ਛੋਟੀ ਭੈਣ ਆ ਤੇ ਲੜਿਆ ਨਾ ਕਰੋ।
ਮੰਮੀ, ਪਰ ਨਾ ਉਹ ਮੈਨੂੰ ਫਿਰ ਗੁੱਸਾ ਆਉਂਦਾ, ਉਹ ਪਿੰਦਰ ਨਾਲ ਬੜਾ ਜਾ ਕੇ ਨਾ ਉਹ ਚੁਗਲੀਆਂ ਕਰਦੀ ਆ ਤੇ ਫਿਰ ਮੈਨੂੰ ਗੁੱਸਾ ਆ ਜਾਂਦਾ ਵਾ।
ਏਦਾਂ ਫਿਰ ਤੁਸੀਂ ਲੜਦੇ, ਬਦਨਾਮੀ ਹੁੰਦੀ ਆ, ਫਿਰ ਪੇਕਿਆਂ ਦੀ ਹੁੰਦੀ ਆ, ਆਖਣਾ ਮਾਂ ਨੇ ਕੀ ਸਿਖਾਲਿਆ ਇਹਨਾਂ ਨੂੰ। ਹੁਣ ਜਿਹਦੇ ਲਾਗੇ ਬਹਿਨੀ ਉਹ ਗੱਲਾਂ ਕਰਦੇ ਆ, ਜਿਹਦੇ ਲਾਗੇ ਬਹਿਨੀ ਉਹ ਗੱਲਾਂ ਕਰਦੇ ਆ। ਇਹ ਚੰਗਾ ਕੰਮ ਥੋੜਾ ਤੁਹਾਡੇ ਲਈ।
ਚੰਗਾ ਤੇ ਨਹੀਂ ਮੰਮੀ ਹੈਗਾ ਫਿਰ।
ਚੱਲ ਪੁੱਤ, ਫੇਰ ਵੀ ਤੂੰ ਸਿਆਣੀ ਆ, ਤੇਰੀ ਨਿੱਕੀ ਭੈਣ ਆ, ਤੇ ਉਹ ਦੋ ਗੱਲਾਂ ਕਹਿ ਵੀ ਲੈਂਦੀ, ਫਿਰ ਵੀ ਤੂੰ ਜਰ ਲਿਆ ਕਰ।
ਨਹੀਂ ਮੰਮੀ, ਫਿਰ ਜਰ ਤੇ ਲਿਆ ਕਰੂੰਗੀ, ਫਿਰ ਤੁਸੀਂ ਉਹਨੂੰ ਵੀ ਸਮਝਾ ਕੇ ਜਾਓ ਨਾ।
ਚੱਲ ਉਹਨੂੰ ਵੀ ਮੈਂ ਸਮਝਾਉਂਗੀ।
ਹਾਂ, ਓਦਣ ਹੁਣ ਨਾ ਮੈਂ ਗੱਲ ਹੀ ਕਰਨ ਡਈ ਸੀਗੀ ਕਿ ਉਦੇ ਨੂੰ ਦੂਜਾ ਅਮਰੀਕਾ ਭੇਜਣਾ, ਉਦੇ ਵੀ ਤੂੰ ਦੂਜਾ ਨਾ ਡੋਂਕੀ ਲਾ ਕੇ ਨਹੀਂ ਜਾਣਾ।
ਹਾਂ।
ਤੇ ਵੀ ਉਦੇ ਮੈਂ ਤੂੰ ਨਾ ਇੰਟਰਵਿਊ ਕਲੀਅਰ ਕਰ ਲਈ। ਇੰਨੀ ਗੱਲ ਤੋਂ ਮੇਰੇ ਨਾਲ ਲੜ ਪਈ ਵੀ ਤੂੰ ਦੂਜਾ ਭੇਜਣਾ ਤੇ ਪੈਸੇ ਕਿੱਥੋਂ ਲਿਆਉਣੇ ਆ?
ਚਲੋ ਉਹ ਤੇ ਚਲੋ ਪੈਸੇ ਆ ਹੀ ਜਾਣੇ ਸੀਗੇ, ਜਦੋਂ ਧੀ ਪੁੱਤ ਜਾਵੇ ਤੇ ਪੈਸੇ ਚਲੋ ਇਕੱਠੇ ਕਰ ਹੀ ਲਈਦੇ ਹੈਗੇ ਆ, ਹੈਂ।
ਆਹੋ।
ਤੇ ਚਲੋ ਉਹਦੀ ਵੀ ਇਹ ਗਲਤੀ ਆ, ਤੇ ਪਰ ਕੋਈ ਨਾ, ਤੁਸੀਂ ਲੜਿਆ ਨਾ ਕਰੋ, ਹਾਂ।
ਠੀਕ ਆ ਮੰਮੀ, ਫਿਰ ਤੁਸੀਂ ਵੀ ਉਹਨੂੰ ਵੀ ਸਮਝਾ ਕੇ ਜਾਇਓ।
ਨਹੀਂ, ਮੈਂ ਸਮਝਾਉਂਗੀ। ਇਸ ਤਰ੍ਹਾਂ ਫਿਰ ਮੈਨੂੰ ਸੋਭਾ ਨਹੀਂ ਨਾ ਮਿਲਦੀ ਹੈਗੀ। ਹੁਣ ਜੇ ਮੈਂ ਰਾਤ ਰਹੀ ਤੇ ਰਾਤ ਵੀ ਉਹਨਾਂ ਗੱਲਾਂ ਬਾਤਾਂ ਮੈਨੂੰ ਸਾਰੀਆਂ ਕਰਨੀਆਂ ਵਾ।
ਹਾਂ।
ਦੱਸਣੀਆਂ ਹੀ ਆ।
ਆਹੋ, ਦੱਸਣੀਆਂ, ਮੰਮੀ ਨਹੀਂ ਹਟਦੇ। ਮੰਮੀ ਉਹਦੇ ਆਉਂਦਿਆਂ ਕਹਿ ਤਾ ਸੀ ਤੇ ਮੰਮੀ ਤੇ ਨਹੀਂ ਹਟਦੇ ਗੱਲਾਂ।
ਬਦਨਾਮੀ ਹੁੰਦੀ ਆ, ਆਖਣਾ ਇਹ ਸਿਖਾਇਆ ਇਹਨਾਂ ਨੇ। ਤੇ ਜਿੱਥੇ ਦੋ ਭਾਂਡੇ ਚਲੋ ਖਹਿ ਤੇ ਪੈਂਦੇ ਆ, ਪਰ ਤੂੰ ਸਿਆਣੀ ਆ।
ਤੇ ਸਿਆਣੀ ਬਣ ਕੇ ਨਾ, ਕੋਈ ਨਹੀਂ, ਇੱਕ ਗੱਲ ਕਹਿ ਵੀ ਲੈਂਦੀ ਹੁੰਦੀ ਆ, ਚੁੱਪ ਕੀਤੇ ਰਹੇ।
ਪਰ ਮੰਮੀ, ਉਹਨੂੰ ਕਹੋ ਵੀ ਉਹਨਾਂ ਪਿੰਦਰ ਨਾਲ ਚੁਗਲੀਆਂ ਨਾ ਕਰਿਆ ਕਰੋ।
ਚਲੋ, ਉਹ ਤੇ ਮੈਂ ਉਹਨੂੰ ਸਮਝਾਉਂਗੀ ਵੀ ਨਾ ਕਰਿਆ ਕਰੂਗੀ। ਤੇ ਦੋਵੇਂ ਭੈਣਾਂ ਨਾ ਪ੍ਰੇਮ ਪਿਆਰ ਨਾਲ ਰਿਹਾ ਕਰੋ।
ਠੀਕ।
ਹਾਂ, ਏਦਾਂ ਲੜੀਦਾ ਨਹੀਂ ਹੁੰਦਾ ਹੈਗਾ। ਤੇ ਪੁੱਤ, ਹੁਣ ਮੈਂ ਉਹਦੀਆਂ ਗੱਲਾਂ ਸਾਰੀਆਂ ਸੁਣ ਲਈਆਂ ਵਾ, ਹੈਂ। ਤੇ ਤੂੰ ਹੁਣ ਨਾ, ਤੂੰ ਵੀ ਸਿਆਣੀ ਬਣ ਹੁਣ।
ਮੰਮੀ, ਮੈਂ ਤਾਂ ਬਥੇਰੀ ਸਿਆਣੀ ਬਣਦੀ ਆ। ਇਹ ਤੇ ਮੇਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੋਟ ਕਰ ਲੈਂਦੇ ਆ ਦੀਦੀ।
ਚਲ ਕੋਈ ਨਹੀਂ, ਫਿਰ ਵੀ ਤੇਰੀ ਵੱਡੀ ਭੈਣ ਆ, ਤੇ ਜੋ ਇੱਕ ਗੱਲ ਕਹਿ ਵੀ ਦਿੰਦੀ ਹੁੰਦੀ ਆ ਤੇ ਜਰ ਲਈਦੀ ਹੁੰਦੀ ਆ।
ਆ ਤੇ ਮੰਮੀ, ਵੇਖ ਲਾ ਕਿੰਨਾ ਫਰਕ ਵਾ ਨਾ ਸਾਡੀ ਉਮਰ ਦੇ ਵਿੱਚ, ਵੀ ਵੱਡੀ ਤੇ ਉਹੋ ਹੀ ਆ ਨਾ, ਉਹ ਇਹ ਵੀ ਗੱਲ ਤੋਂ ਲੜ ਪੈਂਦੀ ਆ ਵੀ ਹਾਂ ਹਾਂ, ਮੈਂ ਵੱਡੀ ਆ ਤੇ ਮੈਂ ਸਾਰੀ ਉਮਰ ਵੱਡੀ ਬਣ ਕੇ
ਜੇ ਤੁਹਾਨੂੰ ਦੋਵਾਂ ਨੂੰ ਵਿਆਹ ਹੀ ਦਿੱਤਾ ਵਾ, ਤੇ ਉੱਥੇ ਵੱਡੀ ਨਿੱਕੀ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ। ਹੁਣ ਤੁਸੀਂ ਲੜੀਦਾ ਨਹੀਂ ਹੁੰਦਾ ਹੈਗਾ।
ਚਲ ਠੀਕ ਆ ਮੰਮੀ, ਜੇ ਫਿਰ ਤੁਸੀਂ ਕਹਿੰਦੇ ਆ ਤੇ ਨਹੀਂ ਲੜਿਆ ਕਰਦੀ।
ਤੇ ਜੇ ਵੀ ਕਿਸੇ ਕੋਈ, ਜੇ ਬਾਹਰੋਂ ਵੀ ਕੋਈ ਤੁਹਾਨੂੰ ਕਵੇ ਤੇ ਬਾਹਰ ਸੁਣ ਲਈਦੀ ਹੁੰਦੀ ਤੇ ਕਰੀਦੀ ਆਪਣੀ ਮਰਜ਼ੀ ਹੁੰਦੀ ਆ। ਲੋਕੀ ਜਦ ਸਰੀਕਾ ਉਹ ਚੁੱਕਦਾ ਹੀ ਹੁੰਦਾ ਵਾ।
ਵੇਖ ਲਾ ਮੰਮੀ ਕਿੱਡੀ ਚਲਾਕ ਆ, ਨਿਪਿੰਦਰ ਦੀ ਗੱਲ ਕਹੀ ਹੋਣੀ ਆ।
ਇਹ ਤੇ ਹੁਣ ਮੈਨੂੰ ਪਤਾ ਨਹੀਂ ਕਿਹਨੂੰ ਪਿੰਦਰ ਦੀ ਕਹੀ ਤੇ ਕਿਹਦੀ ਹੁਣ ਕਹੀ ਆ।
ਹਾਂ,
ਉਹ ਤਰ੍ਹਾਂ ਮੈਂ ਬਾਹਰੋਂ ਕਹੇ, ਬਾਹਰੋਂ ਵੀ ਲੋਕੀ ਚੁੱਕਣਾ ਦਿੰਦੇ ਹੁੰਦੇ ਆ।
ਮੰਮੀ, ਉਹ ਨਹੀਂ ਚੁੱਕਣਾ ਦਿੰਦੀ ਓਦਾਂ। ਉਹ ਆਪਣੇ ਘਰ ਦੀਆਂ ਗੱਲਾਂ ਕਰ ਲੈਂਦੀ ਤੇ ਮੈਂ ਆਪਣੇ ਦੀਆਂ ਕਰ ਲੈਂਦੀ ਆ। ਇਹ ਕਹਿ ਦਿੰਦੀ ਆ ਵੀ ਚੁਗਲੀਆਂ ਕਰ ਲਈਆਂ ਵਾ ਤੇ ਫੇਰ ਕੀ ਆ, ਉਹ ਵੀ ਆਪਣਾ ਢਿੱਡ ਹੌਲਾ ਕਰ ਦਿੰਦੀ ਤੇ ਮੈਂ ਵੀ ਕਰ ਦਿੰਦੀ।
ਨਹੀਂ ਪੁੱਤ, ਘਰ ਦੀਆਂ ਗੱਲਾਂ ਬਾਹਰ ਨਹੀਂ ਦੱਸੀਦੀਆਂ ਹੁੰਦੀਆਂ।
ਤੇ ਮੰਮੀ, ਉਹ ਵੀ ਤੇ ਆਪਣੇ ਘਰ ਦੀਆਂ ਮੈਨੂੰ ਹੀ ਦੱਸ ਕੇ ਜਾਂਦੀ ਆ।
ਝੱਗਾ ਚੁੱਕੇ ਤੇ ਆਪਣਾ ਢਿੱਡ ਨੰਗਾ ਹੁੰਦਾ ਵਾ। ਤੇ ਪ੍ਰੇਮ ਪਿਆਰ ਨਾਲ ਰਿਹਾ ਕਰੋ ਤੁਸੀਂ।
ਚਲ ਠੀਕ ਆ ਫਿਰ, ਨਹੀਂ ਲੜਿਆ ਕਰਦੀ ਓਦਾਂ, ਪਹਿਲ ਤੇ ਮੈਂ ਕਰਦੀ ਨਹੀਂ ਹੁੰਦੀ।
ਆ ਫਿਰ ਨਹੀਂ ਲੜਨਾ ਨਹੀਂ ਹੈਗਾ। ਇਹ ਤਾਂ ਫਿਰ ਮੈਨੂੰ ਵੀ ਸੋਭਾ ਮਿਲਦੀ ਆ ਵੀ ਜੇ ਚੰਗੀਆਂ ਰਹੋਗੀਆਂ ਤੇ ਆਖਣਾ ਵੀ ਸੋਭਾ ਮਿਲਣੀ।
ਓਦਾਂ ਮੰਮੀ ਸਾਰੀਆਂ ਲੜਾਈ ਵਾਲੀਆਂ ਗੱਲਾਂ ਦੱਸੀਆਂ ਹਨਾ, ਕਿੰਨੇ ਦਿਨ ਅਸੀਂ ਸਾਡੀ ਸੁਲ੍ਹਾ ਹੀ ਰਹਿੰਦੀ ਆ, ਉਹ ਦੱਸੀ ਨਹੀਂ ਕਿਸੇ ਨੇ ਵੀ। ਮੰਮੀ ਨੇ ਵੀ ਨਹੀਂ ਦੱਸੀ, ਵੇਖ ਲਾ ਵੀ ਇਹ ਸੁਲ੍ਹਾ ਵੀ ਕਰਕੇ ਰੱਖਦੀਆਂ।
ਤੇ ਉਹਨੇ ਵੀ, ਮੰਮੀ ਤੁਹਾਡੀ ਨੇ ਵੀ ਮੇਰੇ ਲਾਗੇ ਬਹਿ ਕੇ ਤੇ ਉਹਨੇ ਵੀ ਇਹੋ ਗੱਲਾਂ ਕੀਤੀਆਂ ਵੀ ਇਹ ਲੜਦੀਆਂ ਬੜੀਆਂ ਵਾ।
ਆਹੋ, ਉਹਨੇ ਤੇ ਦੱਸਣੀਆਂ ਹੀ ਦੱਸਣੀਆਂ। ਚਲ ਕੋਈ ਨਹੀਂ, ਏਦਾਂ ਤੁਸੀਂ ਨਹੀਂ ਟੈਨਸ਼ਨ ਲੈਣੀ, ਆਪਾਂ ਨਹੀਂ ਲੜਦੀਆਂ। ਇੰਨੀ ਕੁ ਤੇ ਲੜਾਈ ਅਸੀਂ ਉੱਥੇ ਵੀ ਕਰਦੀਆਂ ਸੀਗੀਆਂ, ਬਸ ਇਹ ਵੀ ਉੱਥੇ ਕੋਈ ਸ਼ਿਕਾਇਤਾਂ ਨਹੀਂ ਸੀ ਲਾਉਂਦਾ ਵੀ ਇਹ ਲੜਦੀਆਂ ਵਾ।
ਅੱਗੇ ਤੇ ਮੈਨੂੰ ਕੋਈ ਫਿਕਰ ਨਹੀਂ ਹੁੰਦਾ ਹੈਗਾ ਤੇ ਹੁਣ ਮੈਨੂੰ ਤਾਂ ਫਿਕਰ ਹੋਣਾ ਵੀ ਹਾਏ ਇਹ ਲੜਦੀਆਂ ਹੋਣਗੀਆਂ। ਅੱਗੇ ਤੇ ਕੋਈ
ਨਹੀਂ ਨਹੀਂ, ਐਡੀ ਨਹੀਂ ਕੋਈ, ਅੱਗੇ ਕਦੀ ਤੁਹਾਨੂੰ ਉਲਾਮਾ ਗਿਆ ਵਾ?
ਆਹੋ, ਤੇ ਫਿਰ ਪ੍ਰੇਮ
ਤੁਸੀਂ ਟੈਨਸ਼ਨ ਫ੍ਰੀ ਰਹੋ। ਹਾਂਜੀ, ਠੀਕ ਆ।
ਹਾਂ, ਨਹੀਂ ਲੜਨਾ ਨਹੀਂ ਹੈਗਾ, ਦੋਵਾਂ ਭੈਣਾਂ ਨਾ ਪਿਆਰ ਨਾਲ ਰਹਿਣਾ, ਵੰਡ ਕੇ ਚਲੋ ਆਪਣਾ ਕੰਮ ਕੀਤਾ ਇਕੱਠਾ, ਹੈ ਕਿ ਨਹੀਂ?
ਆਹੋ। ਆਹੋ। ਚਲੋ ਬਹੋ ਤੁਸੀਂ ਤੇ ਮੈਂ ਮੂੰਗਫਲੀ ਲੈ ਕੇ ਆਉਣੀ ਆ, ਖਾਨੇ ਆ ਫਿਰ। ਤੇ ਦੀਦੀ ਨੂੰ ਵੀ ਕਹਿਨੀ ਆ ਵੀ ਆ ਜਾਓ
ਆਹੋ, ਇਕੱਠਿਆਂ ਬਹੀਦਾ, ਇਕੱਠੀ ਰੋਟੀ ਖਾਈ ਦੀ, ਪ੍ਰੇਮ ਪਿਆਰ ਵੱਧਦਾ ਵਾ।
ਹਾਂਜੀ।
ਹੁਣ ਸਮਝਾਇਆ ਤੇ ਬਥੇਰਾ ਵਾ, ਮੰਨ ਜਾਊਗੀ ਹੁਣ, ਚਲੋ ਕੋਈ ਗੱਲ ਨਹੀਂ, ਹੈਂ। ਦੋਵੇਂ ਭੈਣਾਂ ਰਹਿਣਗੀਆਂ। ਉਹਨੂੰ ਵੀ ਸਮਝਾਇਆ ਤੇ ਉਹਨੂੰ ਵੀ ਸਮਝਾਇਆ ਵਾ।